ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਗਹਿਲ ਤੋਂ ਕਵਰ ਕਰਨ ਲੱਗੇ ਆ ਜੀ। ਦੋ ਤੁਹਾਨੂੰ ਬੈੜਾਂ ਦਿਖਾ ਦਿਆਂਗੇ, ਇੱਕ ਪੰਜਾਬ ਵਾਲੀ ਜਰਸੀ ਬੱਛੀ ਦਿਖਾ ਦਿਆਂਗੇ ਜੀ ਪੂਰੀ ਟੌਪ ਕੁਆਲਿਟੀ, ਤੇ ਇੱਕ ਸੂਈ ਸਵਾਈ ਬੈੜ ਦਿਖਾ ਦਿਆਂਗੇ। ਬੈੜ ਲਾ ਲਿਓ ਭਾਵੇਂ ਲਾ ਲਿਓ ਤੁਸੀਂ ਗਾਂ, ਉਹ ਤੁਹਾਡੀ ਸਮਝ ਨੇ ਕੰਮ ਕਰਨਾ ਜੀ, ਤੇ ਗੱਲਬਾਤ ਸਾਰੀ ਕਰਾ ਦਿਆਂਗੇ। ਫੁੱਲ ਤਸੱਲੀ ਨਾਲ ਤੁਸੀਂ ਪਸ਼ੂ ਖਰੀਦਣਾ, ਆਪਣਾ ਸਿਰਫ ਕੰਮ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਆਜੋ ਬਾਪੂ ਜੀ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ ਜੀ।
ਦਸ ਛੇ ਸੌ।
ਹਾਂ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ,
ਪਿੰਡ ਆਪਣਾ ਜੀ? ਤਹਿਸੀਲ
ਤਹਿਸੀਲ ਤਪਾ।
ਤਪਾ ਜੀ। ਤੇ ਨੇੜੇ ਆਪਾਂ ਨੂੰ ਇਧਰਲੇ ਪਾਸੇ ਆ ਗਿਆ ਠੂਰ ਵੀ ਆ ਗਿਆ ਹਨਾ, ਤੇ ਬਲਾਸਪੁਰ ਆ ਗਿਆ, ਇਹ ਪਿੰਡ ਆਪਣੇ ਕੋਲੇ ਆ।
ਹਾਂਜੀ, ਟੱਲੇਵਾਲ। ਹਾਂਜੀ।
ਤੇ ਵਪਾਰ ਦਾ ਕੰਮ ਆ ਜੀ ਆਪਣਾ, ਥੋੜਾ ਬਹੁਤਾ ਲੈ ਲੈਣੇ।
ਹਾਂਜੀ, ਵਪਾਰ ਕਰ। ਹਾਂਜੀ।
ਤੇ ਅੱਜ ਕਿੰਨੇ ਜਾਨਵਰ ਦਿਖਾ ਰਹੇ ਆ ਜੀ ਆਪਾਂ?
ਅੱਜ ਦੋ ਆ ਜੀ,
ਦੋ ਆ, ਇੱਕ ਸੂਈ ਸਵਾਈ
ਇੱਕ ਸੂਈ ਸਵਾਈ
ਤੇ ਮਗਰ ਬੱਚਾ ਹਨਾ। ਤੇ ਜਿਹੜੀ ਪਹਿਲੇ ਨੰਬਰ ਤੇ ਬਾਪੂ ਜੀ ਆਪਾਂ ਦੇਖੀ ਜਾਂਦੇ ਹੈਗੇ ਬੱਚੀ ਜਰਸੀ, ਕਿੰਨੇ ਦਿਨ ਕੱਢਦੀ ਹੈ ਤੇ ਮੂੰਹੋਂ ਕਿਵੇਂ ਆ ਇਹ?
ਮਗਰ ਬੱਚਾ। ਹਾਂਜੀ, ਹਾਂ, ਮੂੰਹ ਵਾਲੇ ਸਿੰਗ ਦੇ ਬਰਾਬਰ ਕਰੇ ਨਹੀਂ ਤੇ ਸੂਆ ਪਹਿਲਾ।
ਓਕੇ, ਤੇ ਸੂਆ ਸੂਆ ਪਲੂਣ ਸੂ ਰਹੀ ਆ, ਤੇ ਥਣ ਭਾਂਡੇ ਦੀ ਬੜੀ ਸਾਫ ਸੁਥਰੀ ਤੇ ਸੀਲ ਸਾਊ ਬੜੀ ਹੈ ਹਨਾ ਜੀ।
ਹਾਂ, ਜਿਵੇਂ ਮਰਜ਼ੀ ਫਿਰਦੇ। ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਇਹ ਵੀਹ ਦੇ ਲਗਭਗ ਅਠਾਰਾਂ ਸਤਾਰਾਂ ਤਾਂ ਖੁੱਲਾ ਹੀ ਦੇ ਦੂ।
ਬਾਕੀ ਪੰਜਾਬ ਵਾਲੀਆਂ ਜਰਸੀਆਂ ਚੋਂ ਆ ਗਈ ਹਨਾ।
ਹਾਂਜੀ ਹਾਂ, ਜਿਵੇਂ ਮਰਜ਼ੀ ਠੰਡੀ ਆ ਲੈ।
ਖੋਲ। ਓਕੇ ਜੀ, ਓਕੇ ਜੀ, ਖੋਲੋ ਜੀ, ਇਹਦਾ ਤੋਰਾ ਕਰਾ ਦਈਏ ਚੈੱਕ। ਫਿਟਿੰਗ ਵਾਲਾ ਲੇਵਾ। ਤੇ ਦਿਨ ਕਿੰਨੇ ਪਾਜੂ ਜੀ ਹਜੇ ਸੂਣ ਨੂੰ?
ਦਿਨ ਪਏ ਆ ਜੀ ਇਹਦਾ ਹਫਤਾ ਹਲੇ।
ਓਕੇ, ਅੱਜ ਵੀ ਬਹੁਤ ਚੰਗਾ ਲੇਵਾ ਤਿਆਰ ਕਰੀ ਫਿਰਦੇ ਤੇ ਕਰ ਵੀ ਕਰਾਂ, ਇਧਰ ਨੂੰ ਲੈ ਚਲੋ, ਕਰਮਾਈ ਨੇ ਤਿਆਰ ਲੈਣਾ। ਆਹ ਦੇਖੋ ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਤੇ ਵੱਡੇ ਤੇ ਚੰਗੇ ਸਾਈਜ਼ ਦੀ ਹੈਗੀ। ਆਹ ਦੇਖੋ ਜੀ, ਰੇਟ ਇਹਦਾ ਜਮਾਂ ਜਾਇਜ਼ ਹੋਊਗਾ, ਠੀਕ ਹੈ ਜੀ। ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸ ਦਿਆਂਗੇ। ਤੇ ਚੰਗੀ ਆ ਗਈ, ਜੇ ਤੁਸੀਂ ਬਰੀਡ ਤੇ ਕੰਮ ਕਰਨਾ ਤਾਂ ਵੀ ਚੰਗੀ ਆ, ਜੇ ਤੁਸੀਂ ਘਰੇ ਦੁੱਧ ਪੀਣ ਨੂੰ ਲੈਣੀ ਹੈ, ਚੰਗਾ ਦੁੱਧ ਨੇ ਵਾਕਈ ਪਾ ਦੇਣਾ, ਪਾਉਣਾ ਵੀ ਫੈਟ ਵਾਲਾ ਜੀ। ਲੈ ਚਲੋ ਜੀ, ਆਹ ਕਰੋ ਚੈੱਕ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਕੁਆਲਿਟੀ ਪੂਰੀ ਚੰਗੀ।
ਅੱਛਾ,
ਮੂੰਹੋਂ ਬਾਪੂ ਨੇ ਕਿਹਾ ਸਿੱਗ ਦੇ ਬਰਾਬਰ ਕਰ ਰਹੇ, ਮੋੜ ਲਿਆਓ ਜੀ ਬਸ। ਖੁੱਲੀ ਖਾਲੀ ਆਈ ਹੈ ਜੀ, ਪੁੱਤ ਲਿਆਰਾ ਨਹੀਂ ਪਾਇਆ ਹੋਣਾ ਨਾ ਪਹਿਲਾਂ।
ਹਾਂਜੀ ਹਾਂ,
ਫੇਸ ਦੀ ਕੁਆਲਿਟੀ ਚੰਗੀ, ਲੈ ਚਲੋ ਜੀ। ਜੇ ਆਪਾਂ ਗੱਲ ਕਰ ਲਈਏ ਚਾਰੇ ਪੱਲਿਆਂ ਦੀ, ਆਪਾਂ ਤੁਹਾਨੂੰ ਪੂਰੀ ਬੱਚੀ ਦਿਖਾ ਦਈਏ। ਲੈ ਚਲੋ ਕਿੱਲੇ ਤੇ ਲੈ ਚਲੋ। ਆਹ ਦੇਖੋ ਜੀ, ਹੂੰ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਮੰਨ ਲਓ ਜੀ ਕੋਈ ਨਹੀਂ। ਤੇ ਨੇੜੇ ਤੋਂ ਆਪਾਂ ਕੈਮਰਾ ਲਾ ਕੇ ਤੁਹਾਨੂੰ ਇਹਦੇ ਥਣ ਵੀ ਚੈੱਕ ਕਰਾ ਦਿਆਂਗੇ। ਆਹ ਦੇਖੋ ਜੀ, ਤੇ ਕੱਦ ਕਾਠ ਆਪਾਂ ਤੁਹਾਨੂੰ ਫਿਰ ਦੱਸ ਦਈਏ ਚੰਗਾ ਆ ਗਿਆ ਜੀ। ਚਾਰੇ ਪੱਲਿਆਂ ਦੀ ਬੱਚੀ ਤੁਹਾਨੂੰ ਕਵਰ ਕਰਕੇ ਦਿੱਤੀ ਹੈ ਪੂਰੀ। ਤੇ ਹਾਂਜੀ ਬਾਪੂ ਜੀ, ਇਹਦੀ ਡਿਮਾਂਡ ਕੀ ਆ ਗਈ?
ਇਹਦਾ ਜੀ ਪਝੱਤਰ ਹਜ਼ਾਰ ਆ, ਇਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ।
ਮਾਨ ਸਨਮਾਨ ਬਹੁਤ ਚੰਗੀ ਬਰੀਡ ਤੇ ਚੰਗੀ, ਆਪਾਂ ਆਪਦੇ ਕੰਨੋਂ ਵੀ ਕਹਿ ਰਹੇ ਆ ਵਧੀਆ। ਤੁਹਾਡੇ ਘਰੇ ਆ ਕੇ ਜੇ ਬੱਚੀ ਬੁੱਚੀ ਦੇਤੀ ਤਾਂ ਉਦੋਂ ਜ਼ਿਆਦਾ ਗੱਲ ਬਣ ਜਾਣੀ ਹੈ ਹਨਾ। ਆਹ ਦੇਖੋ ਠੰਡੀ ਬਹੁਤ, ਤੇ ਇੱਕ ਥਣ ਦੂਜੇ ਸੂਏ ਵਾਲਾ ਲੱਗਿਆ ਹਨਾ।
ਬਾਕੀ ਠੰਡੀ ਆ ਜੀ। ਹਾਂਜੀ,
ਤੇ ਹੁਣ ਜੀ ਆਪਾਂ ਗੱਲ ਕਰ ਲਈਏ ਦੋ ਨੰਬਰ ਬੈੜ ਦੀ।
ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਹੈ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ ਪੰਜਵਾਂ ਦਿਨ ਆ।
ਕਿੰਨਾ ਹੁਣ ਰੈਡੀ ਆ?
ਇਹਦਾ ਦਸ ਕੁ ਲੀਟਰ ਦੁੱਧ ਤਿਆਰ ਆ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਕਿੰਨਾ ਕੁ ਹੋਰ ਦੇ ਦੂ ਜੀ?
ਇਹ ਚੌਦਾਂ ਪੰਦਰਾਂ ਪੰਦਰਾਂ ਕੁ ਤਾਂ ਹੀ ਦੇ ਦੂ।
ਪੰਦਰਾਂ ਕੁ ਤਾਈਂ ਦੇ ਦੂਗੀ। ਬਾਕੀ ਦੀ ਗੱਲ ਚੰਗੀ ਹੈ ਜੀ, ਕੱਦ ਘੱਟ ਬਹੁਤ ਆ ਹਨਾ।
ਹਾਂਜੀ, ਥੋੜੀ ਜਿਹੀ ਫਿੱਕੀ ਆ।
ਫਿੱਕੀ ਜ਼ਰੂਰ ਆ ਤੇ ਢਾਂਚਾ ਢੂੰਚਾ ਬੜਾ ਹਨਾ।
ਹਾਂਜੀ।
ਇਧਰ ਹੀ ਲੈ ਚਲੋ ਜੀ। ਢਾਂਚਾ ਢੂੰਚਾ ਪੂਰਾ ਚੰਗਾ ਜੀ, ਫੇਸ ਦੀ ਕੁਆਲਿਟੀ ਚੰਗੀ। ਸੂਆ ਤੀਜਾ ਜੀ?
ਹਾਂਜੀ।
ਤੀਜਾ ਸੂਆ। ਦੁਪਹਿਰ ਦੇ ਟਾਈਮ ਆਪਾਂ ਵੀਡੀਓ ਕਵਰ ਕਰਨ ਲੱਗੇ ਆਂ ਜੀ, ਉਸ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ। ਓਕੇ ਜੀ, ਮੋੜ ਲਿਓ। ਤੇ ਇਹਦੀ ਕੀ ਡਿਮਾਂਡ ਆ ਗਈ ਜੀ ਫਿਰ?
ਇਹਦਾ ਸੱਠ ਹਜ਼ਾਰ ਆ ਜੀ, ਇਹਦੇ ਚੋਂ ਮਾਨਤਾਨ ਕਰ ਦਾਂਗੇ।
ਖੁੱਲਾ ਮਾਨਤਾਨ ਹੋ ਜਾਣਾ ਦੋਨਾਂ ਚੋਂ, ਖੁੱਲਾ ਮਾਨਤਾਨ ਹੋ ਜਾਣਾ, ਕੋਈ ਐਸੀ ਗੱਲ ਨਹੀਂ ਹੈਗੀ। ਮੰਨ ਲਓ ਜੀ, ਕੋਈ ਗੱਲ ਨਹੀਂ। ਸੱਠ ਹਜ਼ਾਰ ਚ ਤੁਹਾਡਾ ਇਹਦਾ ਮਾਨਤਾਨ ਹੋਣਾ। ਤੇ ਇੱਕ ਤੁਹਾਨੂੰ ਦਿਖਾਤੀ ਆ ਪਲੂਣ ਵੱਛੀ, ਮੂੰਹੋਂ ਕੰਨੀਆਂ ਬਰਾਬਰ ਕਰ ਰਹੀ ਆ ਹੁਣ, ਛਿੱਗ ਦੇ ਦੰਦ ਜੀ, ਤੇ ਚੰਗੀਆਂ ਵੱਛੀਆਂ ਚੋਂ ਆ ਗਈ। ਜਰੂਰ ਕਰਿਓ ਬਾਈ ਨਾਲ ਸੰਪਰਕ। ਨੰਬਰ ਫੇਰ ਬੋਲ ਦਿਓ ਜੀ ਇੱਕ ਵਾਰੀ।
ਚੁਰਾਨਵੇਂ ਇੱਕ ਚੁਹੱਤਰ ਦਸ ਛੇ ਸੌ ਜੀ।
ਦਸ ਛੇ ਸੌ, ਪਿੰਡ ਗਹਿਲ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ। ਧੰਨਵਾਦ ਜੀ।